ਅੱਜ ਦਾ ਜਿਹੜਾ ਮੇਰਾ ਇਹ ਵਿਜ਼ਿਟ ਹੈ ਜੀ, ਇਹ ਉਚੇਚੇ ਤੌਰ ਤੇ ਹੈਗਾ ਕਿ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਬਹੁਤ ਦੇਰ ਤੋਂ ਤੁਸੀਂ ਸਾਰੇ ਜਾਣਦੇ ਹੋ ਕਿ ਲੋਕ ਵੀ ਇੰਤਜ਼ਾਰ ਕਰ ਰਹੇ ਆ, ਜਿਹੜੀ ਮੁੱਖ ਮੰਤਰੀ ਸਿਹਤ ਯੋਜਨਾ 10 ਲੱਖ ਰੁਪਏ ਦੀ ਪਰ ਪਰਿਵਾਰ, 65 ਲੱਖ ਪਰਿਵਾਰਾਂ ਵਾਸਤੇ, ਜੋ ਕਿ ਆਪਣੀ ਕਿਸਮ ਦੀ ਇੱਕ ਵਿਲੱਖਣ ਕਿਸਮ ਦੀ ਜਿਹੜੀ ਹੈਗੀ ਆ ਇਹ ਸਕੀਮ ਹੈ, ਪਹਿਲੀ ਵਾਰੀ ਇੱਕ ਦੇਸ਼ ਵਿੱਚ ਔਰ ਦੁਨੀਆ ਦੇ ਵਿੱਚ, ਜਿਹੜੀ ਕਿ managed and funded by the government ਹੋਏਗੀ, ਸਾਰੀ ਪੇਮੈਂਟ ਸਰਕਾਰ ਕਰੇਗੀ। ਵਿਦੇਸ਼ਾਂ ਵਿੱਚ ਵੀ ਜਿਹੜੀ ਇੰਸ਼ੋਰੈਂਸ ਹੁੰਦੀ ਆ, ਉਹਦੇ 'ਚ ਜਿਹੜੇ ਬੰਦੇ ਆ ਉਹ ਕੰਟਰੀਬਿਊਟ ਕਰਦੇ ਆ ਉਹਦੇ ਵਾਸਤੇ। ਤੇ ਇਹ ਇੱਕ ਬਹੁਤ ਅੱਛੀ ਯੋਜਨਾ ਹੈ। ਉਹਦੇ ਵਾਸਤੇ ਸਾਰਾ ਜਿਹੜਾ ਉਹਦਾ ਰਿਵਿਊ ਕਰਨਾ, ਉਹਦੀ ਤਿਆਰੀ ਜਿਹੜੀ ਸਾਰੀ ਹੈ, ਉਹ ਡੀਸੀ ਸਾਹਿਬ ਨੇ ਮੈਨੂੰ ਦੱਸਿਆ ਕਿ 207 ਕਾਮਨ ਸਰਵਿਸ ਸੈਂਟਰ ਇਹਨਾਂ ਦੇ ਆਇਡੈਂਟੀਫਾਈਡ ਹੈ। ਔਰ ਅਸੀਂ ਸਰਦੀ ਬਹੁਤ ਹੈ, ਲੋਕਾਂ ਦੀ ਸੁਵਿਧਾ ਵਾਸਤੇ ਜਿਹੜਾ ਹੈਗਾ ਉੱਥੇ ਰਸ਼ ਨਾ ਹੋਵੇ, ਕਾਮਨ ਸਰਵਿਸ ਸੈਂਟਰ ਤੇ ਕਾਰਡ ਬਣਨਗੇ। ਔਰ ਜਿਹੜੇ ਸਾਡੇ ਸਿਹਤ ਮਿੱਤਰਾਸ ਹੈਗੇ ਆ ਯੂਥ ਡਿਵੈਲਪਮੈਂਟ ਬੋਰਡ ਤੋਂ, ਉਹ ਇਕੱਲੇ ਇਕੱਲੇ ਘਰ ਜਾ ਕੇ ਪਰਚੀਆਂ ਦੇਣਗੇ, ਉਹਨਾਂ ਨੂੰ ਦੱਸਣਗੇ ਤੁਹਾਡਾ ਡੇਟ ਐਂਡ ਟਾਈਮ ਕੀ ਆ। ਬੰਦਾ ਉਸ ਵੇਲੇ ਜਾਏਗਾ, ਆਪਣੇ ਡਾਕੂਮੈਂਟਸ ਨਾਲ ਲੈ ਕੇ ਜਾਏਗਾ, ਆਧਾਰ ਕਾਰਡ ਤੇ ਵੋਟਰ ਕਾਰਡ, ਉਹ ਸਾਰਾ ਕੁਝ ਸਮਝਾਉਣਗੇ। ਤੇ ਉਹ ਸਾਰਾ ਜਾ ਕੇ ਆਪਣਾ ਉੱਥੇ ਜਾ ਕੇ ਰਜਿਸਟ੍ਰੇਸ਼ਨ ਕਰਾਉਣਗੇ, ਉਹਨਾਂ ਦੇ ਬਾਇਓਮੈਟ੍ਰਿਕਸ ਹੋਣਗੇ ਔਰ ਜਿਹੜੇ ਉਹਨਾਂ ਦੇ ਡਾਕੂਮੈਂਟਸ ਹੈ ਉਹਨਾਂ ਦਾ ਜਿਹੜਾ ਪੋਰਟਲ ਦੇ ਉੱਤੇ ਚੜ੍ਹਨਗੇ। ਜਦੋਂ ਉਹ ਪ੍ਰੋਸੈਸ ਕੰਪਲੀਟ ਹੋ ਜਾਏਗੀ, ਉਹਨਾਂ ਨੂੰ ਇੱਕ ਰਸੀਦ ਦਿੱਤੀ ਜਾਏਗੀ, ਉਹਦੇ ਨਾਲ ਨਾਲ ਉਹਨਾਂ ਨੂੰ ਇੱਕ SMS ਆ ਜਾਏਗਾ, ਉਹ ਐਲੀਜੀਬਲ ਹੋ ਜਾਣਗੇ ਇਲਾਜ ਕਰਾਉਣ ਵਾਸਤੇ। ਇਹਦੇ ਵਿੱਚ ਜਿਹੜੀ ਇਹ ਸਕੀਮ ਹੈ, ਇਹਦੇ ਵਿੱਚ ਸਰਕਾਰੀ ਹਸਪਤਾਲ ਸਾਰੇ ਹੋਣਗੇ ਔਰ ਜਿਹੜੇ ਮੈਡੀਕਲ ਕਾਲਜ ਹੈ, ਸਰਕਾਰੀ ਵੀ ਪ੍ਰਾਈਵੇਟ ਵੀ, ਬਾਕੀ ਸਾਰੇ ਇੰਪੈਨਲ ਹੋ ਗਏ, ਇੱਕ ਰਹਿੰਦਾ ਉਹ ਵੀ ਹੋ ਜਾਏਗਾ। ਮੈਡੀਕਲ ਕਾਲਜਸ ਹੋਣਗੇ ਜਿਨ੍ਹਾਂ ਕੋਲ ਟਰਸ਼ਰੀ ਕੇਅਰ ਹੈ ਔਰ ਸੈਕੰਡਰੀ ਕੇਅਰ ਤੇ ਹੈ ਹੀ ਹੈ ਸਾਡੇ ਕੋਲ ਵੀ, ਸਾਰਿਆਂ ਕੋਲ, ਉਹਨਾਂ ਕੋਲ ਵੀ ਹੈ। ਇਹਦੇ ਨਾਲ ਨਾਲ ਜਿਹੜੇ ਤੁਹਾਡੇ ਪ੍ਰਾਈਵੇਟ ਹਸਪੀਟਲ ਹੈ, ਉਹ ਆਲਰੇਡੀ ਤਕਰੀਬਨ ਤਕਰੀਬਨ 650 ਦੇ ਕਰੀਬ ਜਿਹੜੇ ਇੰਪੈਨਲ ਹੋ ਗਏ ਆ, ਉਹਨਾਂ ਦੀ ਵੀ ਇੰਪੈਨਲਡ ਪ੍ਰੋਸੈਸ ਸਾਈਮਲਟੇਨੀਅਸਲੀ ਚੱਲਦੀ ਪਈ ਆ। ਸਾਨੂੰ ਲੱਗਦਾ ਕਿ ਪੂਰੀ ਉਮੀਦ ਹੈ ਕਿ ਸਾਰੇ ਜਿੰਨੇ ਹਸਪਤਾਲ ਆ ਪੰਜਾਬ ਦੇ ਸਾਰੇ ਹੀ ਹੋ ਜਾਣਗੇ। ਕੋਈ ਜਿਹੜੇ ਕੋਈ ਹੋ ਸਕਦਾ ਇੱਕ ਜਾਂ ਦੋ ਕੋਈ ਹੋਣ ਜਿਹੜੇ ਨਾ ਹੋਏ ਹੋਣ, ਬਾਕੀ ਸਾਰੇ ਹੋਣਗੇ, ਕਿਉਂਕਿ ਇਹ ਯੂਨੀਵਰਸਲ ਸਕੀਮ ਹੈ। ਜਿਹੜਾ ਨਹੀਂ ਹੋਏਗਾ ਉਹਨੂੰ ਨੁਕਸਾਨ ਹੋਏਗਾ ਇਹਦਾ ਮਤਲਬ, ਕਿਉਂਕਿ ਜਦੋਂ ਹਰ ਇੱਕ ਬੰਦੇ ਕੋਲੇ, ਜਦੋਂ ਤੁਹਾਡੇ ਕੋਲੇ ਇੰਸ਼ੋਰੈਂਸ ਸਕੀਮ ਹੋਏਗੀ ਤੇ ਤੁਸੀਂ ਜਾ ਕੇ ਕਾਰਡ ਦਿਓਗੇ ਨਾ, ਫਿਰ ਪੈਸੇ ਥੋੜ੍ਹੀ ਦਿਓਗੇ ਕਿਸੇ ਨੂੰ, ਤੇ ਕਾਰਡ ਤੇ ਜਾ ਕੇ ਤੁਸੀਂ ਇਲਾਜ ਕਰਾਓਗੇ। ਕੈਸ਼ਲੈਸ ਸਕੀਮ ਹੈ, ਤੁਸੀਂ ਕਾਰਡ ਬਣਾਉਣ ਤੋਂ ਲੈ ਕੇ ਮਤਲਬ ਔਰ ਇਲਾਜ ਤੱਕ ਕਿਸੇ ਨੂੰ 1 ਰੁਪਈਆ ਵੀ ਨਹੀਂ ਦੇਣਾ ਸਾਰਿਆਂ ਨੂੰ।
ਸਾਰੀ ਬਿਮਾਰੀਆਂ?
ਹਾਂ, ਇਹਦੇ ਵਿੱਚ ਥੋੜ੍ਹਾ ਜਿਹਾ ਹੁੰਦਾ ਕਿ ਜਿਹੜੇ ਪ੍ਰਾਈਵੇਟ ਹਸਪੀਟਲ ਹੈ ਉਹਨਾਂ ਵਾਸਤੇ ਲਿਮੀਟੇਸ਼ਨ ਹੁੰਦੀ ਹੈ, ਕੁਛ ਇੱਕ ਪ੍ਰੋਸੀਜਰ ਹੁੰਦੇ ਆ, ਜਿਵੇਂ ਕੁਛ ਇੱਕ ਜਿਵੇਂ ਤੁਹਾਡਾ ਇਹ ਹੋਇਆ ਸੀਗਾ ਜੀ, ਝਾਰਖੰਡ 'ਚ ਹੋਇਆ ਸੀਗਾ, ਉੱਥੇ ਨਾ ਜੀ ਲੋਕਾਂ ਨੇ ਹਿਸਟਰੈਕਟਮੀਜ਼ ਬਹੁਤ ਕਰਤੀ, ਤੁਹਾਨੂੰ ਪਤਾ ਹੋਣਾ ਇਹ। ਇਹ ਬੜੀ ਫੇਮਸ ਹੋਈ ਸੀ ਗੱਲ, ਬਹੁਤ ਮਸ਼ਹੂਰ ਹੋਇਆ ਸੀ। ਹੋਰ ਜਗ੍ਹਾ ਤੇ ਵੀ ਮਿਸਯੂਜ਼ ਹੁੰਦੇ ਆ। ਕੁਛ ਇੱਕ ਪੈਕੇਜ ਹੈਗੇ ਆ ਜਿਹੜੇ ਰਿਜ਼ਰਵ ਹੋਣਗੇ, ਲੇਕਿਨ ਸਰਕਾਰੀ ਹਸਪਤਾਲਾਂ 'ਚ ਸਾਰੇ ਹੋਣਗੇ, ਮੈਡੀਕਲ ਕਾਲਜਾਂ ਦੇ ਵਿੱਚ ਸਾਰੇ ਹੋਣਗੇ।